ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ Kasidakari Designer Studio ਦੇ ਉੱਪਰ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਸਮਰਸ ਆ ਗਈਆਂ ਨੇਗੀਆਂ ਤੇ ਉਹਨਾਂ ਦੇ ਅਕੋਰਡਿੰਗ ਹੀ ਆਪਾਂ ਜਿਹੜੀ ਕਲੈਕਸ਼ਨਸ ਲੈ ਕੇ ਆ ਰਹੇ ਹਾਂ ਤੇ ਫਰੈਂਡਸ ਡਿਮਾਂਡ ਕਰ ਰਹੇ ਨੇ। ਕਾਫੀ ਦੇਰ ਤੋਂ ਮੈਂ ਮੀਨਜ਼ ਆਪਣੇ ਸਿੰਥੈਟਿਕ ਵਾਲੇ ਫੈਬਰਿਕ ਪਾ ਰਹੀ ਸੀਗੀ ਵੀਡੀਓਜ਼ ਦੇ ਵਿੱਚ, ਤਾਂ ਬਹੁਤ ਸਾਰੇ ਮੈਸੇਜ ਆ ਰਹੇ ਸੀ ਕਿ ਤੁਸੀਂ ਪਲੀਜ਼ ਜਲਦੀ ਕਾਟਨ ਦੇ ਫੈਬਰਿਕ ਲੈ ਕੇ ਆਓ, ਕਾਟਨ ਦਾ ਫੈਬਰਿਕ ਲੈ ਕੇ ਆਓ। ਤਾਂ ਅਸਲ ਦੇ ਵਿੱਚ ਜਿਵੇਂ ਆਪਾਂ ਜੇ ਜ਼ਿਆਦਾ ਹੀ ਐਡਵਾਂਸ ਲੈ ਕੇ ਆਉਣੇ ਆ ਤਾਂ ਐਡਵਾਂਸ ਦੇ ਵਿੱਚ ਕੀ ਹੁੰਦਾ ਕਿ ਆਪਣੇ ਕੋਲ ਲਾਸਟ ਈਅਰ ਦੇ ਸਟਾਕ ਹੁੰਦੇ ਨੇ ਪਏ, ਆਪਾਂ ਜ਼ਿਆਦਾਤਰ ਉਹ ਲੈ ਕੇ ਆਉਣੇ ਆ। ਪਰ ਸਾਨੂੰ ਇਹ ਸੀਗਾ ਵੀ ਜਦੋਂ ਵੀ ਤੁਹਾਡੇ ਕੋਲ ਲੈ ਕੇ ਆਈਏ ਅਸੀਂ ਕਲੈਕਸ਼ਨ, ਤਾਂ ਉਹ ਬਿਲਕੁਲ ਨਿਊ ਔਰ ਯੂਨੀਕ ਕਲੈਕਸ਼ਨ ਹੋਵੇ। ਮੀਨਸ ਇੱਦਾਂ ਅਸੀਂ ਲਾਸਟ ਈਅਰ ਵਾਲੀ ਕਲੈਕਸ਼ਨ ਤੁਹਾਡੇ ਨੂੰ ਸ਼ੋਅ ਨਹੀਂ ਸੀ ਕਰਨਾ ਚਾਹੁੰਦੇ, ਤਾਂ ਸਾਨੂੰ ਇਹ ਸੀਗਾ ਵੀ ਬਿਲਕੁਲ ਨਿਊ ਵਾਲੀ ਕਲੈਕਸ਼ਨ ਅਸੀਂ ਵਧੀਆ ਵਾਲੀ ਲੈ ਕੇ ਆਈਏ ਤੁਹਾਡੇ ਲਈ, ਤੇ ਉਹ ਇਸ ਤਰ੍ਹਾਂ ਦੀ ਕਲੈਕਸ਼ਨ ਅਸੀਂ ਲੈ ਕੇ ਆਏ ਆਂਗੇ। ਤੇ ਅਗਰ ਤੁਸੀਂ ਸਾਨੂੰ ਦੇਖ ਰਹੇ ਹੋ ਫਸਟ ਟਾਈਮ ਤੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਮੋਸਟਲੀ ਸਾਡੇ ਫਰੈਂਡਸ ਅੱਜ ਕੱਲ੍ਹ ਇੰਸਟਾਗ੍ਰਾਮ ਪੇਜ ਤੇ ਵੀ ਨੇ, ਤਾਂ ਇੰਸਟਾਗ੍ਰਾਮ ਪੇਜ ਦੇ ਉੱਤੇ ਤੁਹਾਨੂੰ ਸਾਡੇ ਸੂਟਸ ਦੇ ਸਾਰਿਆਂ ਦੇ ਡਿਜ਼ਾਈਨ ਸ਼ੋਅ ਹੁੰਦੇ ਨੇ ਜੀ ਰੀਲਸ ਦੇ ਦੁਆਰਾ, ਤਾਂ ਕਿ ਤੁਹਾਨੂੰ ਜੇ ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਕਿਸੇ ਹੋਰ ਫੈਬਰਿਕ ਦੇ ਉੱਪਰ, ਕਿਸੇ ਹੋਰ ਕਲਰ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਉਹ ਵੀ ਕਰ ਦੇਵਾਂਗੇ ਜੀ। ਤੇ ਸਾਡੇ ਡਿਜ਼ਾਈਨ ਦੇਖਣ ਦੇ ਲਈ ਸਾਡੀ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ ਤੇ ਪ੍ਰੋਪਰ ਫੈਬਰਿਕ ਦੀ ਨੌਲੇਜ ਲੈਣ ਦੇ ਲਈ ਤੁਸੀਂ YouTube ਤੇ ਹੀ ਸਾਨੂੰ ਵੇਖ ਸਕਦੇ ਹੋਗੇ। ਤੇ ਜਿਹੜੀ ਅੱਜ ਦੀ ਕਲੈਕਸ਼ਨ ਆ, ਜਿਵੇਂ ਤੁਹਾਨੂੰ ਦੱਸ ਦਿੱਤੀ ਆ, ਪ੍ਰੋਪਰ ਸਮਰ ਵਾਲੀ ਕਲੈਕਸ਼ਨ ਆ, ਬਟ ਮੀਨਸ ਇਦਾਂ ਦੀ ਕਲੈਕਸ਼ਨ ਆ ਵੀ ਇਹ ਤੁਸੀਂ ਜੌਬ ਦੇ ਵਿੱਚ ਜਾਂ ਕਿਸੇ ਛੋਟੇ-ਮੋਟੇ ਫੰਕਸ਼ਨਾਂ ਤੇ ਵੀ ਪਾ ਸਕਦੇ ਹੋ ਆਰਾਮ ਦੇ ਨਾਲ। ਜਿਹੜਾ ਪਹਿਲਾ ਕਲਰ ਆ ਜੀ ਉਹ ਰਸਟ ਕਲਰ ਆ, ਜਿਹੜਾ ਕਿ ਮੋਸਟ ਟ੍ਰੈਂਡਿੰਗ ਕਲਰ ਲੈ ਕੇ ਆਈ ਹਾਂ। ਵੈਸੇ ਅੱਜ ਜਿਹੜੇ ਮੈਂ ਦੋਨੋਂ ਸੂਟ ਲੈ ਕੇ ਆਈ ਹਾਂ, ਦੋਨੋਂ ਹੀ ਟ੍ਰੈਂਡਿੰਗ ਕਲਰ ਲੈ ਕੇ ਆਈ ਹਾਂ, ਮੀਨਸ ਆਊਟ ਫੈਸ਼ਨ ਵਾਲੇ ਕਲਰ ਨਹੀਂ ਹੈਗੇ। ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਅਸੀਂ ਵੀ ਵਧੀਆ ਚੀਜ਼ ਬਣਾਉਣੀ ਚਾਹੁੰਦੇ ਸੀ ਤੁਹਾਡੇ ਲਈ, ਤਾਂ ਹੀ ਅਸੀਂ ਥੋੜੀ ਲੇਟ ਕਰਤੀ ਆ। ਪਰ ਲੇਟ ਤਾਂ ਹਜੇ ਦੇਖੋ ਵੀ ਹਜੇ ਵੀ ਆਪਾਂ ਵਿੰਟਰ ਵਾਲੇ ਸੂਟ ਹੀ ਪਹਿਨ ਰਹੇ ਹਾਂ ਜਾਂ ਸਿੰਥੈਟਿਕ ਸੂਟ ਹੀ ਪਹਿਨ ਰਹੇ ਹਾਂ, ਤੇ ਪਰ ਫਰੈਂਡਸ ਨੂੰ ਕਾਹਲ ਹੁੰਦੀ ਹੈ ਵੀ ਛੇਤੀ ਅਸੀਂ ਸਮਰ ਵਾਲੀ ਕਲੈਕਸ਼ਨ ਲੈ ਲਈਏ, ਕਿਉਂਕਿ ਸਟਿਚ ਵਗੈਰਾ ਵੀ ਕਰਵਾਉਣੇ ਹੁੰਦੇ ਆ ਜੀ, ਹਨਾ। ਤੇ ਦੇਖੋ ਇਹ ਸੂਟ ਦੀ ਲੁੱਕ, ਪੂਰਾ ਹੈਵੀ ਸੂਟ ਆ ਜੀ, ਆਰੀ ਵਰਕ ਦੇ ਵਿੱਚ ਸੂਟ ਆ ਇਹ, ਜਰੀ ਵਰਕ ਹੋਇਆ ਹੋਇਆ ਔਰ ਕਲਰ ਕੰਬੀਨੇਸ਼ਨ ਤੁਸੀਂ ਦੇਖ ਹੀ ਸਕਦੇ ਹੋ। ਸੂਟ ਦਾ ਜਿਹੜਾ ਫੈਬਰਿਕ ਆ ਜੀ ਉਹ ਕਾਟਨ ਦੇ ਵਿੱਚ ਹੈਗਾ, ਤੇ ਇਹਨੂੰ ਮੈਂ ਫਸਟ ਹੀ ਦੱਸਾਂਗੀ ਇਹਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ। ਮੀਨ ਜੇ ਕੋਈ ਸੂਟ ਟਰਾਂਸਪੇਰੈਂਟ ਨਹੀਂ ਹੈਗਾ, ਤੁਸੀਂ ਦੇਖ ਹੀ ਸਕਦੇ ਹੋ ਕੋਈ ਟਰਾਂਸਪੇਰੈਂਟ ਸੂਟ ਨਹੀਂ ਹੈਗਾ। ਵਿਦਆਊਟ ਲਾਈਨਿੰਗ ਤੁਸੀਂ ਇਹ ਸੂਟ ਨੂੰ ਆਰਾਮ ਨਾਲ ਸਟਿਚ ਕਰਵਾ ਸਕਦੇ ਹੋਗੇ, ਕਿਉਂਕਿ ਸਮਰ ਦੇ ਵਿੱਚ ਇਹ ਚੀਜ਼ ਬਹੁਤ ਹੁੰਦੀ ਹੈ ਕਿ ਸਾਨੂੰ ਪਾਰਟੀ ਵੀਅਰ ਵਾਲਾ ਸੂਟ ਵੀ ਮਿਲੇ ਤੇ ਪਲੱਸ ਬਿਨਾਂ ਲਾਈਨਿੰਗ ਤੋਂ ਮਿਲੇ। ਤੇ ਇਹ ਸੂਟ ਸਾਰੇ ਪੂਰਾ ਜਾਲ ਦਾ ਬਣਿਆ ਹੋਇਆ, ਛੋਟੇ ਛੋਟੇ ਫਲਾਵਰ, ਬੜੇ ਫਲਾਵਰ ਦੇ ਨਾਲ, ਹਨਾ, ਸੈਂਟਰ ਦੇ ਵਿੱਚ ਐਚਕਨ ਸਟਾਈਲ ਦੇ ਵਿੱਚ ਉਹ ਕੀਤਾ ਹੋਇਆ। ਤੁਸੀਂ ਇੱਥੋਂ ਕੱਟ ਵੀ ਕਰਵਾ ਸਕਦੇ ਹੋ ਔਰ ਬਿਨਾਂ ਕੱਟ ਤੋਂ ਵੀ ਇਦਾਂ ਹੀ ਸਟਿਚ ਕਰਵਾ ਸਕਦੇ ਹੋ। ਤੁਹਾਨੂੰ ਘੇਰੇ ਦੀ ਕੋਈ ਦਿੱਕਤ ਨਹੀਂ ਆਏਗੀ। ਘੇਰਾ ਤੁਸੀਂ ਦੇਖ ਸਕਦੇ ਹੋ ਕਿੰਨੇ ਆਪਾਂ ਚੌੜਾਈ ਦੇ ਵਿੱਚ ਘੇਰਾ ਇਹਦਾ ਰੈਡੀ ਕੀਤਾ, ਤੁਸੀਂ ਆਰਾਮ ਨਾਲ 26 ਤੱਕ ਘੇਰਾ ਬਣਾ ਸਕਦੇ ਹੋਗੇ ਇਹਦਾ।
ਤੇ ਲੈਂਥ ਆ ਜਿਹੜੀ ਇਹਦੀ ਤੁਸੀਂ 45 46 ਤੱਕ ਮੈਕਸਿਮਮ ਰੱਖ ਸਕਦੇ ਹੋਗੇ। ਤੇ ਅਗਰ ਇਸ ਤੋਂ ਜ਼ਿਆਦਾ ਕਰਨੀ ਹੈ ਤਾਂ ਤੁਸੀਂ ਦੱਸ ਵੀ ਸਕਦੇ ਹੋਗੇ ਸਾਨੂੰ, ਫਿਰ ਅਸੀਂ ਇਹ ਤੇ ਥੋੜ੍ਹੀਆਂ ਬੂਟੀਆਂ ਹੋਰ ਪਵਾ ਦੇਵਾਂਗੇ ਜਾਣੀ ਕਿ। ਤੇ ਵੈਸੇ ਇਸ ਸੂਟ ਦੀ ਲੈਂਥ ਜਿਹੜੀ 45 ਤੱਕ ਹੋਏਗੀ। ਇਹ ਸੂਟ ਤੁਹਾਨੂੰ ਰੈਡੀ ਮਿਲੇਗਾ, ਤੁਸੀਂ ਅਗਰ ਆਰਡਰ ਕਰਦੇ ਹੋ ਤਾਂ ਵਿਦਇਨ 3-4 ਡੇਜ਼ ਤੁਹਾਡੇ ਸੂਟ ਘਰ ਤੱਕ ਪਹੁੰਚ ਜਾਏਗਾ। ਅਗਰ ਤੁਸੀਂ ਵਿਦ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲ ਉਹ ਵੀ ਅਵੇਲੇਬਲ ਆ। ਅਗਰ ਮੇਰੇ ਫੋਰਨ ਵਾਲੇ ਫਰੈਂਡ ਜੇ ਸੂਟ ਨੂੰ ਬਾਏ ਕਰਨਾ ਚਾਹੁੰਦੇ ਆ, ਉਹਨਾਂ ਦੇ ਕਿਉਂਕਿ ਆਰਡਰ ਚੱਲਦੇ ਨੇਗੇ, ਤਾਂ ਅਗਰ ਉਹਨਾਂ ਨੇ ਵੀ ਆਪਣੇ ਐਡ ਅਪ ਕਰਨਾ ਆਪਣੀ ਕਲੈਕਸ਼ਨ ਦੇ ਵਿੱਚ ਤਾਂ ਕਰ ਸਕਦੇ ਆ। ਬਹੁਤ ਸੋਹਣਾ ਪਿਆਰਾ ਸੂਟ ਆ, ਬਟ ਉਹਨਾਂ ਨੂੰ ਅਸੀਂ ਰਿਕਮੈਂਡ ਕਰਾਂਗੇ ਕਿ ਤੁਸੀਂ ਵਿਦ ਲਾਈਨਿੰਗ ਕਰਿਓ। ਪੂਰਾ ਹੈਵੀ ਸੂਟ ਆ ਜੀ ਇਹ। ਤੁਸੀਂ ਇਹਦੇ ਨਾਲ ਤੁਸੀਂ ਦੁਪੱਟਾ, ਅਸੀਂ ਜਿੰਨੇ ਵੀ ਪ੍ਰਾਈਸ ਸ਼ੋ ਹੋਣਗੇ ਵਿਦਆਊਟ ਦੁਪੱਟਾ ਹੋਣਗੇ ਜੀ ਇਹਨਾਂ ਦੇ। ਤੇ ਕਿਉਂਕਿ ਦੁਪੱਟਾ ਅਸੀਂ ਤਾਂ ਨਹੀਂ ਲਗਾਉਂਦੇ, ਕੁਝ ਫਰੈਂਡਸ ਸੈਮੀ ਦੁਪੱਟਾ ਲਾਈਕ ਕਰਦੇ ਆ, ਕੁਝ ਪਿਓਰ ਦੇ ਵਿੱਚ ਲਾਈਕ ਕਰਦੇ ਹੈਗੇ। ਜਿਹੜਾ ਤੁਸੀਂ ਦੁਪੱਟਾ ਕਹੋਗੇ, ਅਸੀਂ ਤੁਹਾਨੂੰ ਦੁਪੱਟਾ ਵੀ ਡਾਈ ਕਰਵਾ ਕੇ ਦੇਵਾਂਗੇ, ਪਰ ਉਹਦੇ ਚਾਰਜੇਸ ਐਕਸਟਰਾ ਹੋਣਗੇ ਜੀ ਇਸ ਤੋਂ ਬਿਨਾਂ। ਤੇ ਅਗਰ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਬਾਈ ਕਰਨਾ ਤਾਂ ਵੀ ਕਰ ਸਕਦੇ ਹੋਗੇ। ਦੁਪੱਟਾ ਤੁਸੀਂ ਟਾਈ ਡਾਈ ਕਰ ਸਕਦੇ ਹੋ, ਕੰਟਰਾਸਟ ਕਰ ਸਕਦੇ ਹੋ ਜਾਂ ਸੇਮ ਵੀ ਕਰ ਸਕਦੇ ਹੋ। ਤੇ ਆਹ ਦੇਖੋ ਜੀ, ਆਹ ਇਹਦੀ ਆ ਜਾਂਦੀ ਆ ਬਾਜੂ ਤੇ ਵਰਕ। ਤੇ ਅਗਰ ਤੁਸੀਂ ਇਹਨੂੰ ਬਾਟਮ ਤੇ ਕਰਨਾ ਚਾਹੁੰਦੇ ਹੋਗੇ ਤਾਂ ਬਾਜੂ ਦੇ ਉੱਪਰ ਸਿੰਪਲ ਤੁਸੀਂ ਇੱਕ ਗੋਲਡਨ ਕਲਰ ਦੀ ਆਪਾਂ ਲੇਸ ਫਿਨਿਸ਼ਿੰਗ ਦੇਣੀ ਆ ਤੇ ਇਹ ਵਾਲਾ ਆਪਾਂ ਬਾਟਮ ਤੇ ਲੈ ਕੇ ਆ ਸਕਦੇ ਹਾਂ। ਤੇ ਨਹੀਂ ਤੇ ਵੈਸੇ ਅਸੀਂ ਜਿਹੜਾ ਕੀਤਾ ਗਾ ਇਹ ਬਾਜੂ ਦੇ ਲਈ ਹੀ ਕੀਤਾ ਗਾ ਕਿ ਪ੍ਰੋਪਰ ਵੇਲ ਜਾਏਗੀ, ਫਲਾਵਰ ਜਾਏਗਾ, ਠੀਕ ਹੈ। ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਇਹ ਪਾਰਟੀ ਵੀਅਰ ਕਾਟਨ ਸੂਟ ਆ। ਜਾਂ ਤੁਸੀਂ ਮੀਨਸ ਜੌਬ ਦੇ ਵਿੱਚੋਂ ਤਾਂ ਤੁਸੀਂ ਉੱਥੇ ਵੀ ਇਹਨੂੰ ਆਰਾਮ ਨਾਲ ਪਾ ਸਕਦੇ ਹੋਗੇ ਸੂਟ ਨੂੰ। ਤੇ ਅਗਰ ਤੁਸੀਂ ਸਟਿਚਿੰਗ ਕਰਵਾਉਣੀ ਆ ਜਾਂ ਵਿਦਆਊਟ ਸਟਿਚਿੰਗ, ਜਿਵੇਂ ਤੁਸੀਂ ਲਾਈਕ ਕਰਦੇ ਹੋ ਉਦਾਂ ਤੁਹਾਨੂੰ ਸੂਟ ਮਿਲ ਜੇਗਾ। ਬਹੁਤ ਪਿਆਰਾ ਸੂਟ ਆ ਜੀ ਇਹ। ਤੇ ਲੈਂਥ ਦੀ ਕੋਈ ਚੱਕਰ ਨਹੀਂ, ਘੇਰੇ ਦੀ ਕੋਈ ਚੱਕਰ ਨਹੀਂ। ਕੰਟਰਾਸਟ ਤੁਸੀਂ ਦੇਖ ਹੀ ਸਕਦੇ ਹੋ, ਲਾਈਟ ਫਰੋਜੀ ਔਰ ਡਾਰਕ ਫਰੋਜੀ ਦੇ ਨਾਲ ਗੋਲਡਨ ਦਾ ਆਪਾਂ ਜਰੀ ਲਗਾ ਕੇ ਇਹਦਾ ਉਹ ਕੀਤਾ ਗਾ, ਠੀਕ ਹੈ। ਤੇ ਤੁਸੀਂ ਇੱਥੇ ਸੈਂਟਰ ਦੇ ਵਿੱਚ ਛੋਟਾ ਕੱਟ ਪਵਾ ਸਕਦੇ ਹੋ, ਲੌਂਗ ਕੱਟ ਪਵਾ ਸਕਦੇ ਹੋ ਜਾਂ ਬਿਨਾਂ ਕੱਟ ਤੋਂ ਵੀ ਬਣਵਾ ਸਕਦੇ ਹੋ। ਬਹੁਤ ਸੋਹਣਾ ਸੂਟ ਆ। ਮੇਰੇ ਤੁਹਾਨੂੰ ਮੈਂ ਤਾਂ ਇਸ ਤਰ੍ਹਾਂ ਲਗਾ ਕੇ ਦਿਖਾਉਣੀ ਹੁੰਦੀ ਆ ਤਾਂ ਕਿ ਤੁਹਾਨੂੰ ਪਤਾ ਚੱਲ ਸਕੇ ਵੀ ਲੁੱਕ ਕਿੱਦਾਂ ਦੀ ਆਏਗੀ। ਰਸਟ ਕਾਪਰ ਇਹਦਾ ਸੂਟ ਦਾ ਕਲਰ ਹੈਗਾ, ਰਸਟ ਜਿਹਾ ਸ਼ੇਡ ਹੈਗਾ ਜੀ। ਜਿਹੜਾ ਅਗਲਾ ਸ਼ੇਡ ਆ ਉਹ ਹੈਗਾ ਆਪਣਾ ਲਵੈਂਡਰ ਕਲਰ। ਫੈਬਰਿਕ ਦੱਸਾਂ ਜੀ, ਏ ਕਲਾਸ ਫੈਬਰਿਕ ਹੈਗਾ, ਬਹੁਤ ਸੋਹਣਾ ਸੌਫਟ ਵਾਲਾ ਫੈਬਰਿਕ ਹੈਗਾ, ਬਹੁਤ ਜ਼ਿਆਦਾ ਸੋਹਣਾ। ਇਹਦਾ ਕਲਰ ਹੈਗਾ ਲਵੈਂਡਰ ਕਲਰ ਜੀ। ਤੁਹਾਨੂੰ ਜਿਵੇਂ ਪਹਿਲਾਂ ਕਿਹਾ ਵੀ ਉਹੀ ਕਲਰ ਲੈ ਕੇ ਆ ਰਹੇ ਹਾਂ ਜਿਹੜੇ ਕਿ ਮੋਸਟ ਟ੍ਰੈਂਡਿੰਗ ਕਲਰ ਨੇ। ਦੇਖੋ ਜੀ, ਤੁਸੀਂ ਪਹਿਲਾਂ ਤਾਂ ਫੈਬਰਿਕ ਦੇਖੋ, ਇੰਨਾ ਸੌਫਟ ਆ। ਪਹਿਲਾਂ ਵਾਲਾ ਫੈਬਰਿਕ ਵੀ ਪੂਰਾ ਸੌਫਟ ਆ, ਇਹ ਵੀ ਵਾਲਾ। ਤੇ ਇਹਦੇ ਵਿੱਚ ਜੀ ਤੁਸੀਂ ਵਿਦਆਊਟ ਲਾਈਨਿੰਗ ਬਣਾਉਣਾ, ਵਿਦਆਊਟ ਲਾਈਨਿੰਗ ਬਣਾ ਸਕਦੇ ਹੋ, ਜਾਂ ਤੁਸੀਂ ਸ਼ਰਟ ਦੇ ਕੱਲੀ ਦੇ ਲਾਈਨਿੰਗ ਲਗਵਾਉਣੀ ਹੈ ਤਾਂ ਉਹ ਵੀ ਲਗਵਾ ਸਕਦੇ ਹੋਗੇ। ਤੇ ਇਹ ਫੈਬਰਿਕ ਦੇਖੋਗੇ ਜੀ ਤੁਸੀਂ, ਇਹ ਥੋੜਾ ਜਿਹਾ ਸੈਲਫ ਦੇ ਵਿੱਚ ਹੈਗਾ, ਥੋੜਾ ਸੈਲਫ ਦੇ ਵਿੱਚ ਚੈੱਕ ਜਿਹਾ ਬਣਿਆ ਹੋਇਆ ਇਹਦੇ ਵਿੱਚ ਤੇ ਬਹੁਤ ਸੋਹਣਾ ਸੌਫਟ ਵਾਲਾ ਫੈਬਰਿਕ ਆ, ਕਾਟਨ ਦੇ ਵਿੱਚ ਹੈਗਾ। ਤੇ ਹੁਣ ਤੁਸੀਂ ਦੇਖੋ ਜੀ ਵਰਕ ਦਾ, ਕਿੰਨੀ ਸੋਹਣੀ ਵਰਕ ਦੀ ਫਿਨਿਸ਼ਿੰਗ ਆ ਜੀ, ਆਰੀ ਵਰਕ ਹੋਇਆ ਵਿਆ। ਤੇ ਇਹਦੇ ਵਿੱਚ ਬਹੁਤੇ ਆਪਾਂ ਕਲਰ ਐਡ ਅਪ ਨਹੀਂ ਕੀਤੇ, ਸਿਰਫ ਡਾਰਕ ਨਾਲ ਕੰਬੀਨੇਸ਼ਨ ਕੀਤਾ ਔਰ ਪਲੱਸ ਆਪਾਂ ਗੋਲਡਨ ਜਿਹੜੀ ਆਪਣਾ ਜਰੀ ਵਾਲਾ ਕਲਰ ਹੁੰਦਾ ਉਹ ਵਾਲਾ ਕੀਤਾ ਗਾ। ਪੂਰਾ ਹੈਵੀ ਸੂਟ ਆ ਜੀ ਇਹ ਵੀ, ਤੁਸੀਂ ਆਰਾਮ ਨਾਲ ਕਿਸੇ ਫੰਕਸ਼ਨ ਤੇ ਆਉਣ ਜਾਣ ਦੇ ਵਿੱਚ ਤੇ ਜਾਂ ਕਹਿ ਲਓ ਕਿ ਜੌਬ ਵਗੈਰਾ ਤੇ ਵੀਅਰ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਬਣੇ ਹੋਏ ਨੇ, ਵਰਕ ਬਹੁਤ ਸੋਹਣਾ ਹੋਇਆ। ਵਰਕ ਦੀ ਤੁਹਾਨੂੰ ਹਮੇਸ਼ਾ ਹੀ ਕਹਿਣੀ ਆ ਵੀ ਏ ਕਲਾਸ ਵਰਕ ਹੁੰਦਾ ਸਾਡਾ, ਗਰੰਟੀ ਹੁੰਦੀ ਹੈ ਵਰਕ ਦੀ, ਤੁਸੀਂ ਇਹਨੂੰ ਜਿੱਦਾਂ ਮਰਜ਼ੀ ਯੂਜ਼ ਕਰੋ। ਆਰੀ ਵਰਕ ਆ ਜੀ, ਇਹ ਨਹੀਂ ਹੈਗਾ ਕਿ ਪਫ ਦੀ ਤਰ੍ਹਾਂ ਆਪਣਾ ਬਹੁਤ ਹੀ ਜ਼ਿਆਦਾ ਆਪਾਂ ਕੀ ਮਤਲਬ ਕਿ ਇਦਾਂ ਹੋਈ ਜਾਵੇਗਾ ਵੀ ਬੁਰਾ ਲੱਗੇਗਾ, ਦੂਰ ਦੂਰ ਟਾਂਕਾ ਹੋਏਗਾ, ਇਦਾਂ ਦਾ ਕੁਝ ਨਹੀਂ ਹੈਗਾ। ਤੇ ਹੈਵੀ ਸੂਟ ਇਹ ਇਸ ਕਰਕੇ ਆ ਕਿਉਂਕਿ ਇਹਦੇ ਬੈਕ ਸਾਈਡ ਦੇ ਉੱਪਰ
ਹਾਂਜੀ, ਬੈਕ ਸਾਈਡ ਦੇ ਉੱਤੇ ਇਹਦੇ ਪੂਰਾ ਸੋਹਣਾ ਫਲਾਵਰ ਬਣਿਆ ਹੋਇਆ। ਪਹਿਲਾਂ ਤੁਸੀਂ ਦੇਖੋਗੇ ਵਰਕ ਦੀ ਫਿਨਿਸ਼ਿੰਗ ਦੇਖੋ ਜੀ ਤੁਸੀਂ, ਬਹੁਤ ਸੋਹਣੀ ਹੋਈ ਵੀ ਆ। ਤੇ ਉਹ ਜਿਵੇਂ ਫਰੰਟ ਦੇ ਵਿੱਚ ਦੋ ਪੈਨਲ ਜਾਂਦੀਆਂ ਨੇਗੀਆਂ ਹਨਾ, ਸੇਮ ਹੀ ਇਸ ਤਰ੍ਹਾਂ ਹੀ ਇਹਦੇ ਤੇ ਦੋ ਪੈਨਲ ਜਾ ਰਹੀਆਂ ਨੇਗੀਆਂ ਪੂਰੇ ਸੂਟ ਦੇ ਉੱਪਰ। ਮੀਨਸ ਤੁਸੀਂ ਇਹਨੂੰ ਏ ਸ਼ੇਪ ਦੇ ਵਿੱਚ ਸੂਟ ਬਣਾਓਗੇ, ਬਹੁਤ ਜ਼ਿਆਦਾ ਸੋਹਣਾ ਬਣੇਗਾ ਏ ਸ਼ੇਪ ਦੇ ਵਿੱਚ। ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਹਾਂ ਦਾ ਵਰਕ। ਦੇਖੋ ਜੀ, ਬਾਹਾਂ ਦਾ ਵੀ ਪੂਰਾ ਹੈਵੀ ਵਰਕ ਆ। ਨਾਲ ਨਾਲ ਤੁਹਾਨੂੰ ਫੈਬਰਿਕ ਵੀ ਦਿਖ ਰਿਹਾ ਹੋਣਾਗਾ, ਫੈਬਰਿਕ ਵੀ ਏ ਕਲਾਸ ਫੈਬਰਿਕ ਆ, ਪੂਰਾ ਵਧੀਆ। ਦੇਖੋ, ਇਹ ਬਾਹਾਂ ਦਾ ਵਰਕ ਆ ਜਾਂਦਾ ਦੋਨਾਂ ਦਾ। ਬਹੁਤ ਸੋਹਣਾ ਸੂਟ ਆ ਜੀ ਇਹ, ਮੀਨਸ ਪੂਰਾ ਹਾਈ ਕਲਾਸ ਸੂਟ ਲੱਗਦਾਗਾ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਗਾ। ਤੇ ਸੋ ਅਗਰ ਤੁਸੀਂ ਮੀਨਸ ਲੈਣਾ ਚਾਹੁੰਦੇ ਤਾਂ ਸਕਰੀਨਸ਼ਾਟ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਤੇ ਤੁਸੀਂ ਡੀਐਮ ਕਰ ਸਕਦੇ ਹੋ ਸਾਨੂੰ, ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇਗੇ। ਤੇ ਵਰਕ ਤੁਹਾਨੂੰ ਦਿਖਾ ਦਿੱਤਾ, ਇਹ ਫਰੰਟ ਵਾਲਾ ਵਰਕ ਆ ਜੀ, ਪੂਰਾ ਹੈਵੀ ਸੂਟ ਆ ਵਰਕ ਫਰੰਟ ਤੋਂ ਵੀ ਪੂਰਾ ਜ਼ਿਆਦਾ ਹੈਵੀ ਸੋਹਣਾ। ਪ੍ਰਾਈਸ ਤੁਹਾਨੂੰ ਸ਼ੋਅ ਹੋ ਰਹੇ ਹੋਣਗੇ ਜੀ। ਤੇ ਬਾਕੀ ਇਸ ਤਰ੍ਹਾਂ ਦੇ ਹੋਰ ਸੂਟ ਦੇਖਣ ਦੇ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਤੇ ਸਾਡੇ ਚੈਨਲ ਦੇ ਉੱਪਰ ਤੁਸੀਂ ਅਗਰ ਦੇਖੋਗੇ ਪਹਿਲਾਂ ਵਾਲੇ ਸੂਟਾਂ ਦੇ ਵਿੱਚੋਂ ਵੀ ਤੁਹਾਨੂੰ ਕੋਈ ਨਾ ਕੋਈ ਸੂਟ ਜ਼ਰੂਰ ਅਵੇਲੇਬਲ ਸਾਡੇ ਕੋਲ ਮੋਸਟਲੀ ਹੁੰਦੇ ਆ, ਕਿਉਂਕਿ ਅਸੀਂ ਦੋ ਦੋ ਤਿੰਨ ਤਿੰਨ ਪੀਸ ਹਮੇਸ਼ਾ ਰੈਡੀ ਕਰਕੇ ਰੱਖਦੇ ਹਾਂ ਹਰੇਕ ਸੂਟ ਦੇ, ਤੇ ਬਾਕੀ ਨਾਲ ਨਾਲ ਹੋਰ ਵੀ ਕਰਵਾਉਂਦੇ ਰਹਿੰਦੇ ਹੈਗੇ। ਤੇ ਅੱਗੇ ਆਉਣ ਵਾਲੀਆਂ ਵੀਡੀਓ ਪ੍ਰਿੰਟਡ ਸੂਟਾਂ ਦੀਆਂ ਵੀ ਆਉਣਗੀਆਂ ਜੀ ਬਹੁਤ ਜਲਦ, ਤੇ ਕਿਉਂਕਿ ਸਟਾਕ ਸਾਰਾ ਆ ਗਿਆ ਸਮਰ ਵਾਲਾ, ਬਸ ਆਰਡਰ ਕਾਫੀ ਚੱਲ ਰਿਹਾ ਹੋਣ ਕਰਕੇ ਸਾਨੂੰ ਟਾਈਮ ਹੀ ਨਹੀਂ ਲੱਗ ਰਿਹਾ ਵੀਡੀਓ ਪਾਉਣ ਦਾ। ਤੇ ਅਗਰ ਬਾਹਰ ਵਾਲੀ ਸਾਡੀ ਸਿਸਟਰ ਦੇ ਆਰਡਰ ਚੱਲ ਰਹੇ ਨੇ, ਤੁਸੀਂ ਉਹਨਾਂ ਦੇ ਵਿੱਚ ਐਡ ਅਪ ਕਰਵਾਉਣਾ ਚਾਹੁੰਦੇ ਤਾਂ ਕਰਵਾ ਸਕਦੇ ਹੋ ਜੀ ਇਹ ਵਾਲੇ ਸੂਟ। ਤੇ ਬਹੁਤ ਸੋਹਣੇ ਸੂਟ ਨੇਗੇ ਤੇ ਮੈਂ ਰეკਮੈਂਡ ਕਰੂੰਗੀ ਪਰਸਨਲੀ ਕਿ ਤੁਸੀਂ ਸ਼ਰਟ ਦੇ ਲਾਈਨਿੰਗ ਜ਼ਰੂਰ ਲਗਵਾਇਓ, ਕਿਉਂਕਿ ਸੂਟ ਦੀ ਗ੍ਰੇਸ ਵੱਧ ਜਾਂਦੀ ਆ। ਇਸ ਜਿਹੜੇ ਪ੍ਰਾਈਸ ਸ਼ੋ ਹੋਣਗੇ ਤੁਹਾਨੂੰ ਵਿਦਆਊਟ ਦੁਪੱਟਾ ਹੋਣਗੇ, ਅਗਰ ਤੁਸੀਂ ਦੁਪੱਟਾ ਲੈਣਾ ਤਾਂ ਉਹਦੇ ਐਕਸਟਰਾ ਚਾਰਜਸ ਹੋਣਗੇ ਜੀ। ਸ਼ਿਪਿੰਗ ਫ੍ਰੀ ਹੈ ਜੀ ਇਹਨਾਂ ਸੂਟਾਂ ਦੇ ਉੱਤੇ। ਤੇ ਹੋਪ ਸੋ ਤੁਹਾਨੂੰ ਅੱਜ ਦੀ ਕਲੈਕਸ਼ਨ ਵਧੀਆ ਲੱਗੀ ਹੋਏਗੀ। Thank you so much.